ਚੰਗੇ ਮਾੜੇ ਕਰਮ ਜੋ ਕੀਤੇ, ਉਹਦਾ ਫਲ ਤਾਂ ਪਾਣਾ ਪੈਣਾ। ਕਿੱਥੋਂ ਤੱਕ ਜਾਨ ਲੁਕਾਵਾਂਗੇ, ਆਖਿਰ ਉਹਦੇ ਕੋਲ ਜਾਣਾ ਪੈਣਾ। ਜਦੋਂ ਸਵਾਸ ਦੀ ਪੂੰਜੀ ਮੁੱਕ ਗਈ, ਫਿਰ ਤਾਂ ਉਹਦੇ ਕੋਲ ਜਾਣਾ ਪੈਣਾ। ਚੰਗੇ ਮਾੜੇ ਕਰਮ ਜੋ ਕੀਤੇ, ਫਲ ਤਾਂ ਉਹਦਾ ਪਾਉਣਾ ਪੈਣਾ। ਜਦੋਂ ਸਵਾਸਾਂ ਦੀ ਪੂੰਜੀ ਮੁੱਕ ਗਈ, ਫਿਰ ਤਾਂ ਉਹਦੇ ਕੋਲ ਜਾਣਾ ਪੈਣਾ। ਇੱਕ ਇੱਕ ਪਾਈ ਦਾ ਹਿਸਾਬ ਫਿਰ ਚੁਕਾਉਣਾ ਪੈਣਾ। ਕਿਉਂ ਬੰਦਿਆ ਤੂੰ ਮਾਰੇ ਠੱਗੀਆਂ, ਫਲ ਤਾਂ ਇਹਦਾ ਪਾਉਣਾ ਪੈਣਾ। ਚੰਗੇ ਮਾੜੇ ਕਰਮਾਂ ਦਾ ਹਿਸਾਬ ਤੈਨੂੰ ਚੁਕਾਉਣਾ ਪੈਣਾ। ਸਵਾਸਾਂ ਦੀ ਜਦ ਮੁੱਕ ਗਈ ਪੂੰਜੀ, ਫਿਰ ਤਾਂ ਤੈਨੂੰ ਜਾਣਾ ਪੈਣਾ, ਫਿਰ ਤਾਂ ਤੈਨੂੰ ਜਾਣਾ। ਦੋਸਤੋ, ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।